ਸਾਰੇ ਬੋਲਿਓ ਰਲ ਕੇ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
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 ਵਾਹਿਗੁਰੂ।
ਦੁਬਾਰੇ ਬੋਲਿਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੋ।
ਵਾਹਿਗੁਰੂ ਜੀ ਕੀ ਫਤਿਹ। ਫਤਿਹ ਉਪਰੰਤ ਸਾਰੇ ਵੀਰਾਂ ਨੂੰ ਦੱਸਿਆ ਜਾਂਦਾ ਜੋ ਕਿ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਨੂੰ ਮੁੱਖ ਰੱਖਦੇ ਹੋਏ ਅਤੇ ਮਾਤਾ ਗੁਜਰ ਕੌਰ ਜੀ ਦੇ ਸ਼ਹਾਦਤ ਨੂੰ ਮੁੱਖ ਰੱਖਦੇ ਹੋਏ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਫਤਿਹ ਰੋਡ ਹੈਲਪਲਾਈਨ ਵੱਲੋਂ ਇੱਕ ਛੋਟਾ ਜਿਹਾ ਤਹੱਈਆ ਕੀਤਾ ਗਿਆ, ਜੋ ਕਿ ਸੰਗਤਾਂ ਫਤਿਹਗੜ੍ਹ ਸਾਹਿਬ ਵਿਖੇ, ਸਰਹੰਦ ਵਿਖੇ ਸ਼ਹੀਦਾਂ ਨੂੰ ਸੱਚੀਆਂ ਸ਼ਰਧਾਂਜਲੀਆਂ ਦੇਣ ਵਾਸਤੇ ਜਾਂਦੀਆਂ ਨੇ। ਉਹਨਾਂ ਦੇ ਆਉਣ ਜਾਣ ਵਾਸਤੇ ਪੂਰੇ ਇਲਾਕੇ ਦੇ ਸਹਿਯੋਗ ਨਾਲ ਨਹੀਂ, ਬਲਕਿ ਪੂਰੇ ਪੰਜਾਬ ਦੇ ਡਰਾਈਵਰ ਭਾਈਚਾਰੇ ਦੇ ਸਹਿਯੋਗ ਨਾਲ ਇਹ ਲੰਗਰ ਲਗਾਇਆ ਜਾਂਦਾ ਹੈ ਸ਼ਹੀਦਾਂ ਦੀ ਯਾਦ ਦੇ ਵਿੱਚ। 3 ਦਿਨ, 26, 27, 28 ਦਸੰਬਰ ਹਰੇਕ ਸਾਲ। ਐਤਕੀਂ ਤੀਜਾ ਸਾਲ ਹੈ। ਇੱਕ ਸਾਲ ਮੋਗੇ ਵਿਖੇ ਲਗਾਇਆ ਸੀ, ਅਸੀਂ ਗੁਰੂ ਮਹਾਰਾਜ ਚਰਨਾਂ 'ਚ ਬੇਨਤੀ ਕਰਦੇ ਹਾਂ, ਸੱਚੇ ਪਾਤਸ਼ਾਹ ਸਾਰੇ ਸੇਵਾਦਾਰਾਂ ਦੀ ਸੇਵਾ ਨੂੰ ਮਨਜ਼ੂਰ ਕਰੀਂ। ਸਾਡੀ ਇਹੀ ਸ਼ਹੀਦਾਂ ਦੇ ਚਰਨਾਂ 'ਚ ਸਾਡੀ ਸੱਚੀ ਸ਼ਰਧਾਂਜਲੀ ਆ। ਇਹਨਾਂ ਕੋਲ ਕਹਿੰਦੇ ਖਿਮਾ ਮੰਗਦੇ ਆ।
ਸਰਪੰਚ ਸਾਹਿਬ, ਜਿਵੇਂ ਅੱਜ ਬਹੁਤ ਤੇਜ਼ ਮੀਂਹ ਹਨੇਰੀ ਆਇਆ ਹਨਾ, ਤਾਂ ਫਿਰ ਵੀ ਸੇਵਾਦਾਰਾਂ ਵੱਲੋਂ ਪੂਰੀ ਸੇਵਾ ਉਚਿਤ ਚੱਲ ਰਹੀ ਆ।
ਹਾਂਜੀ, ਜਿਵੇਂ ਕਿ ਅੱਜ ਮੀਂਹ ਦੋ ਤਿੰਨ ਵਾਰ ਬਹੁਤ ਟੁੱਟ ਕੇ ਆਇਆ, ਸਾਡੇ ਸੇਵਾਦਾਰਾਂ ਨੇ ਕੋਈ ਪਰਵਾਹ ਨਹੀਂ ਮੰਨੀ। ਵਿੱਚ ਹੀ ਮੀਂਹ ਗੜੇ ਵੀ ਆਏ ਸੀਗੇ ਥੋੜ੍ਹੇ ਜਿਹੇ, ਸਾਰੇ ਸੇਵਾਦਾਰਾਂ ਦੇ ਸਿਰ ਤੇ ਪਏ ਨੇ, ਲੰਘੇ ਨੇ। ਇੱਕ ਮਾਤਾ ਦੇ ਸਾਡੀ ਸੱਟ ਵੀ ਲੱਗੀ, ਆਪਣਾ ਜੋ ਟੈਂਟ ਵਾਲੀ ਪੈਪ ਸੀ ਉਹ ਮੋਢੇ ਤੇ ਲੱਗੀ ਮਾਤਾ ਦੇ, ਫਿਰ ਵੀ ਮਾੜੀ ਤਕਲੀਫ ਮੰਨੀ ਮਾਤਾ ਨੇ, ਪਰ ਹੁਣ ਵੀ ਉਹ ਨਿਰਵਿਘਨ ਪੂਰੀ ਸੇਵਾ ਕਰਦੀ ਹੈ, ਲੰਗਰ ਦੀ ਪ੍ਰਸ਼ਾਦੇ ਲਾਹ ਰਹੀ ਆ, ਪਰ ਕੁਛ ਨਹੀਂ ਹੋਇਆ, ਕਿਉਂਕਿ ਗੁਰੂ ਦੀ ਕਿਰਪਾ ਹੀ ਐਡੀ ਆ। ਮੀਂਹ ਹਨੇਰੀਆਂ ਆਉਂਦੇ ਆ, ਕਦੋਂ ਸ਼ਹੀਦਾਂ ਦੀ ਐਡੀ ਵੱਡੀ ਬਿਪਤਾ ਪਈ, ਉਹਨਾਂ ਨੇ ਪਰਵਾਹ ਨਹੀਂ ਮੰਨੀ। ਸਾਡੀ ਕੌਮ ਦੀ ਖਾਤਰ ਛੋਟੇ ਸਾਹਿਬਜ਼ਾਦੇ ਆਪਦੀ ਸਭ ਕੁਝ ਵਾਰ ਗਏ, ਸਰਬੰਸ ਮਾਰਤਾ ਦਸਵੇਂ ਪਿਤਾ ਮਹਾਰਾਜ ਨੇ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ, ਤੇ ਪਿੱਛੇ ਰਹਿ ਕੀ ਗਿਆ? ਤੇ ਮੈਂ ਸਾਰੇ ਭਰਾਵਾਂ ਨੂੰ ਬੇਨਤੀ ਕਰਦਾ ਵੀ ਇਹੋ ਜਿਹੇ ਸੱਚੇ ਸ਼ਰਧਾਂਜਲੀਆਂ ਆਪਾਂ ਸ਼ਰਧਾ ਪੂਰਵਕ ਨਾਲ ਹਰੇਕ ਸਾਲ ਦਈਏ ਤੇ ਉਹਨਾਂ ਦੇ ਨਤਮਸਤਕ ਰਹੀਏ।
ਹਾਂਜੀ।
ਜਪ ਕਰੀਏ।